ਸਤਿ ਸ਼੍ਰੀ ਅਕਾਲ, Global News ਤੁਸੀਂ ਦੇਖ ਰਹੇ ਹੋ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਕਮਲਪਾਲ ਸਿੰਘ। ਆਓ ਫਿਰ ਰੁਖ ਕਰਦੇ ਹਾਂ ਪਹਿਲੀ ਖਬਰ ਦਾ। ਅਮਰੀਕਾ ਦੀ ਵਕਾਰੀ ਬਰਾਊਨ ਯੂਨੀਵਰਸਿਟੀ ਦੇ ਵਿੱਚ ਉਸ ਸਮੇਂ ਦਹਿਸ਼ਤ ਫੈਲ ਗਈ ਜਦੋਂ ਕੈਂਪਸ ਦੇ ਵਿੱਚ ਗੋਲੀਬਾਰੀ ਹੋਈ ਹੈ। ਇਸ ਗੋਲੀਬਾਰੀ ਦੇ ਵਿੱਚ ਘੱਟੋ-ਘੱਟ 2 ਲੋਕ ਮਾਰੇ ਗਏ ਅਤੇ 8 ਹੋਰ ਜ਼ਖਮੀ ਹੋ ਗਏ ਨੇ। ਘਟਨਾ ਸਮੇਂ ਫਾਈਨਲ ਪ੍ਰੀਖਿਆਵਾਂ ਚੱਲ ਰਹੀਆਂ ਸਨ, ਜਿਸ ਕਾਰਨ ਵਿਦਿਆਰਥੀਆਂ ਅਤੇ ਸਟਾਫ ਦੇ ਵਿੱਚ ਦਹਿਸ਼ਤ ਫੈਲ ਗਈ। ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਹਮਲਾਵਰ ਨੂੰ ਅਜੇ ਤੱਕ ਫੜਿਆ ਨਹੀਂ ਗਿਆ। ਸ਼ਾਮ ਲਗਭਗ 4:15 ਵਜੇ ਬਰਾਊਨ ਯੂਨੀਵਰਸਿਟੀ ਨੇ ਇੱਕ ਐਮਰਜੈਂਸੀ ਅਲਰਟ ਜਾਰੀ ਕੀਤਾ, ਜਿਸ ਦੇ ਵਿੱਚ ਸਾਰਿਆਂ ਨੂੰ ਸੁਰੱਖਿਅਤ ਜਗ੍ਹਾ ਉੱਤੇ ਲੁਕਣ, ਆਪਣੇ ਦਰਵਾਜ਼ੇ ਬੰਦ ਕਰਨ, ਆਪਣੇ ਫੋਨ ਸਾਇਲੈਂਟ ਮੋਡ ਉੱਤੇ ਰੱਖਣ ਦੇ ਨਾਲ ਨਾਲ ਅਗਲੇ ਨੋਟਿਸ ਤੱਕ ਬਾਹਰ ਨਾ ਜਾਣ ਦੀ ਅਪੀਲ ਕੀਤੀ। ਇਸ ਤੋਂ ਬਾਅਦ ਯੂਨੀਵਰਸਿਟੀ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਪੁਲਿਸ ਨੂੰ ਉਸ ਨੂੰ ਲੱਭਣ ਦੇ ਲਈ ਕੈਂਪਸ ਦੇ ਆਲੇ ਦੁਆਲੇ ਦੇ ਖੇਤਰਾਂ ਵਿੱਚ ਤਲਾਸ਼ੀ ਮੁਹਿੰਮ ਚਲਾ ਰਹੀ ਸੀ ਤੇ ਰਿਪੋਰਟਾਂ ਦੇ ਅਨੁਸਾਰ ਗੋਲੀਬਾਰੀ ਥਾਰਸ ਐਂਡ ਹੋਲੀ ਬਿਲਡਿੰਗ ਦੇ ਨੇੜੇ ਹੋਈ ਹੈ ਅਤੇ ਇੱਕ 7 ਮੰਜ਼ਿਲਾ ਕੰਪਲੈਕਸ ਦੇ, ਜਿਸ ਵਿੱਚ ਯੂਨੀਵਰਸਿਟੀ ਦਾ ਸਕੂਲ ਆਫ ਇੰਜੀਨੀਅਰਿੰਗ ਅਤੇ ਭੌਤਿਕ ਵਿਗਿਆਨ ਹੈ। ਘਟਨਾ ਦੇ ਸਮੇਂ ਇਮਾਰਤ ਵਿੱਚ ਇੰਜੀਨੀਅਰਿੰਗ ਡਿਜ਼ਾਈਨ ਪ੍ਰੀਖਿਆਵਾਂ ਚੱਲ ਰਹੀਆਂ ਸਨ ਤੇ ਜਿਸ ਕਾਰਨ ਉੱਥੇ ਵਿਦਿਆਰਥੀਆਂ ਦੀ ਗਿਣਤੀ ਕਾਫੀ ਜ਼ਿਆਦਾ ਸੀ। ਬੰਗਲਾਦੇਸ਼ ਦੀ ਫੌਜ ਨੇ ਸ਼ਨੀਵਾਰ ਨੂੰ ਇਹ ਦੱਸਿਆ ਕਿ ਸੁਡਾਨ ਦੇ ਵਿੱਚ ਸੰਯੁਕਤ ਰਾਸ਼ਟਰ ਸ਼ਾਂਤੀ ਮਿਸ਼ਨ ਦੇ ਵਿੱਚ ਤੈਨਾਤ ਉਸ ਦੇ 6 ਫੌਜੀ ਜਵਾਨ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ ਅਤੇ 8 ਹੋਰ ਜ਼ਖਮੀ ਹੋਏ ਨੇ। ਫੌਜ ਦੇ ਬੁਲਾਰੇ ਨੇ ਕਿਹਾ ਕਿ ਇਹ ਹਮਲਾ ਸੁਡਾਨ ਦੇ ਆਈਬੀ ਖੇਤਰ ਦੇ ਸਥਿਤ ਸੰਯੁਕਤ ਰਾਸ਼ਟਰ ਦੇ ਇੱਕ ਅਦਾਰੇ ਉੱਤੇ ਹੋਇਆ ਤੇ ਰੱਖਿਆ ਮੰਤਰਾਲਾ ਦੇ inter services public relations directorate ਅਨੁਸਾਰ ਸੰਬੰਧਿਤ ਖੇਤਰ ਦੇ ਵਿੱਚ ਹੁਣ ਵੀ ਲੜਾਈ ਜਾਰੀ ਹੈ। ਦੱਸਣਯੋਗ ਇਹ ਵੀ ਹੈ ਕਿ ਬੰਗਲਾਦੇਸ਼ ਸੰਯੁਕਤ ਰਾਸ਼ਟਰ ਦੇ ਬਲੂ ਹੈਲਮੇਟ ਮਿਸ਼ਨ ਦੇ ਵਿੱਚ ਪ੍ਰਮੁੱਖ ਯੋਗਦਾਨ ਕਰਤਾ ਹੈ ਤੇ ਜਿਸ ਦੀ ਜ਼ਮੀਨੀ ਫੌਜ, ਸਮੁੰਦਰੀ ਫੌਜ ਤੇ ਹਵਾਈ ਫੌਜ ਦੇ 6000 ਤੋਂ ਵੱਧ ਫੌਜੀ ਜਵਾਨ ਅਤੇ ਪੁਲਿਸ ਮੁਲਾਜ਼ਮ ਸੁਡਾਨ ਸਮੇਤ ਵੱਖ-ਵੱਖ ਜੰਗ ਪ੍ਰਭਾਵਿਤ ਅਫਰੀਕੀ ਦੇਸ਼ਾਂ ਵਿੱਚ ਤੈਨਾਤ ਨੇ। ਸੰਯੁਕਤ ਰਾਸ਼ਟਰ ਨੇ ਹੁਣੇ ਜਿਹੇ ਆਈਬੀ ਖੇਤਰ ਦੇ ਵਿੱਚ ਆਪਣੇ ਅੰਤਰਿਮ ਸੁਰੱਖਿਆ ਬਲ ਮਿਸ਼ਨ ਦੀ ਮਿਆਦ ਵਿੱਚ ਵਾਧਾ ਕੀਤਾ ਸੀ। WWE ਦੇ ਮਹਾਨ ਖਿਡਾਰੀ ਜੌਨ ਸੀਨਾ ਦਾ ਇਤਿਹਾਸਕ ਕਰੀਅਰ ਜਿੱਤ ਨਾਲ ਖਤਮ ਨਹੀਂ ਹੋਇਆ। ਐਤਵਾਰ ਨੂੰ ਆਪਣੇ ਆਖਰੀ ਮੈਚ ਦੇ ਵਿੱਚ ਜੌਨ ਸੀਨਾ। ਬੰਗਲਾਦੇਸ਼ ਦੀ ਫੌਜ ਨੇ ਸ਼ਨੀਵਾਰ ਨੂੰ ਇਹ ਦੱਸਿਆ ਕਿ ਸੁਡਾਨ ਦੇ ਵਿੱਚ ਸੰਯੁਕਤ ਰਾਸ਼ਟਰ ਸ਼ਾਂਤੀ ਮਿਸ਼ਨ ਦੇ ਵਿੱਚ ਤੈਨਾਤ ਉਸ ਦੇ 6 ਫੌਜੀ ਜਵਾਨ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ ਅਤੇ 8 ਹੋਰ ਜ਼ਖਮੀ ਹੋਏ ਨੇ। ਫੌਜ ਦੇ ਬੁਲਾਰੇ ਨੇ ਕਿਹਾ ਕਿ ਇਹ ਹਮਲਾ ਸੁਡਾਨ ਦੇ ਆਈਬੀ ਖੇਤਰ ਦੇ ਸਥਿਤ ਸੰਯੁਕਤ ਰਾਸ਼ਟਰ ਦੇ ਇੱਕ ਅਦਾਰੇ ਉੱਤੇ ਹੋਇਆ ਤੇ ਰੱਖਿਆ ਮੰਤਰਾਲਾ ਦੇ inter services public relations directorate ਅਨੁਸਾਰ ਸੰਬੰਧਿਤ ਖੇਤਰ ਦੇ ਵਿੱਚ ਹੁਣ ਵੀ ਲੜਾਈ ਜਾਰੀ ਹੈ। ਦੱਸਣਯੋਗ ਇਹ ਵੀ ਹੈ ਕਿ ਬੰਗਲਾਦੇਸ਼ ਸੰਯੁਕਤ ਰਾਸ਼ਟਰ ਦੇ ਬਲੂ ਹੈਲਮੇਟ ਮਿਸ਼ਨ ਦੇ ਵਿੱਚ ਪ੍ਰਮੁੱਖ ਯੋਗਦਾਨ ਕਰਤਾ ਹੈ ਤੇ ਜਿਸ ਦੀ ਜ਼ਮੀਨੀ ਫੌਜ, ਸਮੁੰਦਰੀ ਫੌਜ ਤੇ ਹਵਾਈ ਫੌਜ ਦੇ 6000 ਤੋਂ ਵੱਧ ਫੌਜੀ ਜਵਾਨ ਅਤੇ ਪੁਲਿਸ ਮੁਲਾਜ਼ਮ ਸੁਡਾਨ ਸਮੇਤ ਵੱਖ-ਵੱਖ ਜੰਗ ਪ੍ਰਭਾਵਿਤ ਅਫਰੀਕੀ ਦੇਸ਼ਾਂ ਵਿੱਚ ਤੈਨਾਤ ਨੇ। ਸੰਯੁਕਤ ਰਾਸ਼ਟਰ ਨੇ ਹੁਣੇ ਜਿਹੇ ਆਈਬੀ ਖੇਤਰ ਦੇ ਵਿੱਚ ਆਪਣੇ ਅੰਤਰਿਮ ਸੁਰੱਖਿਆ ਬਲ ਮਿਸ਼ਨ ਦੀ ਮਿਆਦ ਵਿੱਚ ਵਾਧਾ ਕੀਤਾ ਸੀ। ਗੀਤ ਮਾਈ ਟਾਈਮਜ਼ is now rap ਕੀਤਾ ਅਤੇ ਇਹ ਉਹ ਗੀਤ ਸੀ ਜੋ ਉਸ ਦੇ ਆਖਰੀ ਮੈਚ ਵਿੱਚ ਗੂੰਜਿਆ।
ਬੰਗਲਾਦੇਸ਼ ਦੀ ਫੌਜ ਨੇ ਸ਼ਨੀਵਾਰ ਨੂੰ ਇਹ ਦੱਸਿਆ ਕਿ ਸੁਡਾਨ ਦੇ ਵਿੱਚ ਸੰਯੁਕਤ ਰਾਸ਼ਟਰ ਸ਼ਾਂਤੀ ਮਿਸ਼ਨ ਦੇ ਵਿੱਚ ਤੈਨਾਤ ਉਸ ਦੇ 6 ਫੌਜੀ ਜਵਾਨ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ ਅਤੇ 8 ਹੋਰ ਜ਼ਖਮੀ ਹੋਏ ਨੇ। ਫੌਜ ਦੇ ਬੁਲਾਰੇ ਨੇ ਕਿਹਾ ਕਿ ਇਹ ਹਮਲਾ ਸੁਡਾਨ ਦੇ ਆਈਬੀ ਖੇਤਰ ਦੇ ਸਥਿਤ ਸੰਯੁਕਤ ਰਾਸ਼ਟਰ ਦੇ ਇੱਕ ਅਦਾਰੇ ਉੱਤੇ ਹੋਇਆ ਤੇ ਰੱਖਿਆ ਮੰਤਰਾਲਾ ਦੇ Inter Services Public Relations Directorate ਅਨੁਸਾਰ ਸੰਬੰਧਿਤ ਖੇਤਰ ਦੇ ਵਿੱਚ ਹੁਣ ਵੀ ਲੜਾਈ ਜਾਰੀ ਹੈ। ਦੱਸਣਯੋਗ ਇਹ ਵੀ ਹੈ ਕਿ ਬੰਗਲਾਦੇਸ਼ ਸੰਯੁਕਤ ਰਾਸ਼ਟਰ ਦੇ ਬਲੂ ਹੈਲਮੇਟ ਮਿਸ਼ਨ ਦੇ ਵਿੱਚ ਪ੍ਰਮੁੱਖ ਯੋਗਦਾਨ ਕਰਤਾ ਹੈ ਤੇ ਜਿਸ ਦੀ ਜ਼ਮੀਨੀ ਫੌਜ, ਸਮੁੰਦਰੀ ਫੌਜ ਤੇ ਹਵਾਈ ਫੌਜ ਦੇ 6000 ਤੋਂ ਵੱਧ ਫੌਜੀ ਜਵਾਨ ਅਤੇ ਪੁਲਿਸ ਮੁਲਾਜ਼ਮ ਸੁਡਾਨ ਸਮੇਤ ਵੱਖ-ਵੱਖ ਜੰਗ ਪ੍ਰਭਾਵਿਤ ਅਫਰੀਕੀ ਦੇਸ਼ਾਂ ਵਿੱਚ ਤੈਨਾਤ ਨੇ। ਸੰਯੁਕਤ ਰਾਸ਼ਟਰ ਨੇ ਹੁਣ ਅਜਿਹੇ ਆਈਬੀ ਖੇਤਰ ਦੇ ਵਿੱਚ ਆਪਣੇ ਅੰਤਰਿਮ ਸੁਰੱਖਿਆ ਬਲ ਮਿਸ਼ਨ ਦੀ ਮਿਆਦ ਵਿੱਚ ਵਾਧਾ ਕੀਤਾ ਸੀ। ਨੇਤਾ ਕਾਰੀ ਯਾਕੂਬ ਸ਼ੇਖ ਨੇ ਪਾਕਿਸਤਾਨੀ ਫੌਜ ਅਤੇ ਜਨਰਲ ਅਸੀਮ ਮੁਨੀਰ ਦਾ ਖੁੱਲ੍ਹ ਕੇ ਸਮਰਥਨ ਕੀਤਾ ਹੈ ਤੇ ਉਸ ਨੇ ਅਫਗਾਨ ਤਾਲਿਬਾਨ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਆਪਣੀ ਧਰਤੀ ਤੋਂ ਪਾਕਿਸਤਾਨ ਉੱਤੇ ਹਮਲੇ ਨਾ ਕਰਨ, ਨਹੀਂ ਤਾਂ ਲਸ਼ਕਰ ਪਾਕਿਸਤਾਨੀ ਫੌਜ ਦੇ ਨਾਲ ਮਿਲ ਕੇ ਲੜਨਗੇ। ਸਰਹੱਦ ਪਾਰ ਦੇ ਸੂਤਰਾਂ ਅਨੁਸਾਰ ਬਦਨਾਮ ਅੱਤਵਾਦੀ ਸੰਗਠਨ ਲਸ਼ਕਰ-ਏ-ਤੋਇਬਾ, ਜੋ ਕਿ ਪਾਕਿਸਤਾਨੀ ਫੌਜ ਦਾ ਸਰਪ੍ਰਸਤ ਹੈ, ਉਹਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਕਾਰੀ ਯਾਕੂਬ ਸ਼ੇਖ ਨੇ ਪਾਕਿਸਤਾਨੀ ਫੌਜ ਦੇ ਸਮਰਥਨ ਵਿੱਚ ਅਫਗਾਨ ਤਾਲਿਬਾਨ ਦੇ ਵਿਰੁੱਧ ਲੜਨ ਦੀ ਪੇਸ਼ਕਸ਼ ਕੀਤੀ ਤੇ ਇਹ ਇੱਕ ਦੁਰਲੱਭ ਮੌਕਾ ਹੈ ਜਦੋਂ ਲਸ਼ਕਰ-ਏ-ਤੋਇਬਾ ਨੇ ਪਾਕਿਸਤਾਨੀ ਫੌਜ ਅਤੇ ਐਰ ਦੇ ਨੇਤਾ ਅਸੀਮ ਮੁਨੀਰ ਦਾ ਇੰਨਾ ਖੁੱਲ੍ਹ ਕੇ ਸਮਰਥਨ ਕੀਤਾ। ਸੂਤਰਾਂ ਅਨੁਸਾਰ ਤਾਲਿਬਾਨ ਨੂੰ ਖਤਰਾ ਹੈ ਅਤੇ ਅਸੀਮ ਮੁਨੀਰ ਦਾ ਸਮਰਥਨ ਕਾਰੀ ਯਾਕੂਬ ਸ਼ੇਖ ਤੋਂ ਆਇਆ, ਜੋ ਕਿ ਲਸ਼ਕਰ-ਏ-ਤੋਇਬਾ ਦੇ ਮੁਖੀ ਹਾਫਿਜ਼ ਸਈਦ ਦਾ ਨਜ਼ਦੀਕੀ ਸਹਿਯੋਗੀ ਅਤੇ ਅੱਤਵਾਦੀ ਦੁਨੀਆ ਦੇ ਵਿੱਚ ਇੱਕ ਮਸ਼ਹੂਰ ਹਸਤੀ ਹੈ। ਉਸ ਨੇ ਇਹ ਬਿਆਨ ਇੱਕ ਵੀਡੀਓ ਸੰਦੇਸ਼ ਦੇ ਵਿੱਚ ਦਿੱਤਾ ਹੈ। ਨੇਪਾਲ ਦੇ ਅਹੁਦੇ ਤੋਂ ਉਤਾਰੇ ਗਏ ਪ੍ਰਧਾਨ ਮੰਤਰੀ ਕੇਪੀ ਸ਼ਰਮਾ ਓਲੀ ਨੇ ਸ਼ਨੀਵਾਰ ਨੂੰ ਅੰਤਰਿਮ ਕਾਰਕੀ ਸਰਕਾਰ ਉੱਤੇ ਪੱਖਪਾਤ ਭਰੀਆਂ ਤੇ ਗੈਰ ਸੰਵਿਧਾਨਕ ਪ੍ਰਥਾਵਾਂ ਦਾ ਦੋਸ਼ ਲਾਉਂਦੇ ਹੋਏ ਸਖਤ ਆਲੋਚਨਾ ਕੀਤੀ ਹੈ। ਉਹਨਾਂ ਬਿਨਾਂ ਨਾਂ ਲਏ ਭਾਰਤ ਉੱਤੇ ਵੀ ਵਿਅੰਗ ਕੀਤੇ। ਜ਼ੈਨਜ਼ੀ ਦੀ ਅਗਵਾਈ ਦੇ ਵਿੱਚ ਹੋਏ ਵਿਖਾਵਿਆਂ ਤੋਂ ਬਾਅਦ 3 ਮਹੀਨੇ ਪਹਿਲਾਂ ਅਸਤੀਫਾ ਦੇਣ ਲਈ ਮਜਬੂਰ ਕੀਤੇ ਜਾਣ ਤੋਂ ਬਾਅਦ ਆਪਣੀ ਪਹਿਲੀ ਜਨਤਕ ਬੈਠਕ ਨੂੰ ਸੰਬੋਧਨ ਕਰਦੇ ਹੋਏ ਓਲੀ ਨੇ ਦਾਅਵਾ ਕੀਤਾ ਕਿ ਉਹਨਾਂ ਦੀ ਪਾਰਟੀ CPN UML ਦੇਸ਼ ਦੀ ਅਗਵਾਈ ਕਰਨ ਵਾਲੀ ਮੁੜ ਮਜ਼ਬੂਤ ਹੋਵੇਗੀ। ਚੀਨ ਦੇ ਸਮਰਥਕ ਮੰਨੇ ਜਾਂਦੇ ਓਲੀ ਨੇ ਆਪਣੀ ਪਾਰਟੀ ਦੇ 11ਵੇਂ ਸੰਮੇਲਨ ਦੇ ਵਿੱਚ ਭਾਰਤ ਉੱਤੇ ਵਿਅੰਗ ਕਰਦੇ ਹੋਏ ਕਈ ਮੁੱਦਿਆਂ ਦਾ ਜ਼ਿਕਰ ਕੀਤਾ ਤੇ ਉਹਨਾਂ ਇਹ ਵੀ ਆਖਿਆ ਕਿ 2015 ਵਿੱਚ ਸੰਵਿਧਾਨ ਲਾਗੂ ਕਰਨ ਅਤੇ ਨੇਪਾਲ ਨੂੰ ਚੀਨ ਦੇ ਨਾਲ ਜੋੜ ਕੇ ਭੂਮੀ ਨਾਲ ਘੇਰਿਆ ਦੇਸ਼ ਬਣਾਉਣ ਦੇ ਸਮਝੌਤਿਆਂ ਉੱਤੇ ਬਾਹਰੀ ਅਨਸਰਾਂ ਨੂੰ ਇਤਰਾਜ਼ ਹੋਇਆ ਸੀ। ਉਹਨਾਂ ਆਪਣੀਆਂ ਹੱਦਾਂ ਦੀ ਰਾਖੀ ਕਰਨ ਤੇ ਪ੍ਰਭੂਸੱਤਾ ਦਾ ਦਾਅਵਾ ਕਰਨ ਦੇ ਯਤਨਾਂ ਉੱਤੇ ਆਈਆਂ ਤਿੱਖੀਆਂ ਪ੍ਰਤੀਕਿਰਿਆਵਾਂ ਦਾ ਵੀ ਵਰਣਨ ਕੀਤਾ ਤੇ ਇਹ ਸਪਸ਼ਟ ਤੌਰ ਉੱਤੇ ਕਾਲਾਪਾਨੀ, ਲਿਪੂਲੇਖ ਤੇ ਲਿੰਪੀ ਅੰਦੂਰਾ ਖੇਤਰਾਂ ਨੂੰ ਲੈ ਕੇ ਹੋਏ ਵਿਵਾਦ ਵੱਲ ਇਸ਼ਾਰਾ ਸੀ ਤੇ ਜਿਨ੍ਹਾਂ ਉੱਤੇ ਭਾਰਤ ਆਪਣਾ ਦਾਅਵਾ ਕਰਦਾ ਹੈ। ਓਲੀ ਨੇ ਅੰਤਰਿਮ ਸਰਕਾਰ ਉੱਤੇ ਚੋਣਾਂ ਦੇ ਅਨੁਕੂਲ ਮਾਹੌਲ ਬਣਾਉਣ ਦੀ ਬਜਾਏ ਗੈਰ ਸੰਵਿਧਾਨਕ ਕੰਮਾਂ ਵਿੱਚ ਸ਼ਾਮਲ ਹੋਣ ਦਾ ਦੋਸ਼ ਲਾਇਆ।
ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਤੇ ਇੱਕ ਸ਼ਰਾਬੀ ਨੌਜਵਾਨ ਗੁਰਦੁਆਰੇ ਵਿੱਚ ਦਾਖਲ ਹੋਇਆ ਤੇ ਉਸਨੇ ਰੁਮਾਲਾ ਸਾਹਿਬ ਖਿੱਚਣ ਦੀ ਕੋਸ਼ਿਸ਼ ਕੀਤੀ ਤੇ ਗੁਰੂ ਗ੍ਰੰਥ ਸਾਹਿਬ ਨੂੰ ਸੁੱਟਣ ਦੀ ਕੋਸ਼ਿਸ਼ ਵੀ ਕੀਤੀ। ਇਹ ਘਟਨਾ ਫਿਰੋਜ਼ਪੁਰ ਦੇ ਪਿੰਡ ਜੀਵਨ ਅਰਾਈ ਦੇ ਵਿੱਚ ਵਾਪਰੀ ਹੈ ਤੇ ਜਾਣਕਾਰੀ ਇਹ ਹੈ ਕਿ ਸਵੇਰੇ ਪਾਠੀ ਸਿੰਘ ਗੁਰਦੁਆਰੇ ਵਿੱਚ ਅਰਦਾਸ ਕਰ ਰਹੇ ਸਨ ਤੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਕਿਸੇ ਦੇ ਘਰ ਵੱਲ ਲੈ ਕੇ ਜਾਣ ਵਾਲੇ ਸਨ ਤੇ ਉੱਥੇ ਸੁਖਮਨੀ ਸਾਹਿਬ ਦਾ ਪਾਠ ਹੋਣਾ ਤੈਅ ਸੀ। ਦੋਸ਼ੀ ਨਸ਼ੇ ਵਿੱਚ ਧੁੱਤ ਸੀ ਤੇ ਅੰਦਰ ਜਾਂਦੇ ਹੀ ਉਸਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਬਦਸਲੂਕੀ ਕੀਤੀ ਤੇ ਉਸਨੇ ਰੁਮਾਲ ਨੂੰ ਖਿੱਚਣਾ ਸ਼ੁਰੂ ਕਰ ਦਿੱਤਾ, ਜਿਸ ਉੱਤੇ ਗੁਰੂ ਗ੍ਰੰਥ ਸਾਹਿਬ ਰੱਖੇ ਹੋਏ ਸਨ। ਜਾਣਕਾਰੀ ਅਨੁਸਾਰ ਗੁਰਦੁਆਰੇ ਦੇ ਵਿੱਚ ਮੌਜੂਦ ਪਾਠੀ ਤੁਰੰਤ ਉਸ ਨੌਜਵਾਨ ਕੋਲ ਆਇਆ ਤੇ ਉਸ ਦੇ ਹੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵਾਪਸ ਲਿਆ ਤੇ ਉਸ ਨੇ ਉਸ ਨੂੰ ਰੁਮਾਲਾ ਸਾਹਿਬ ਵੀ ਹੇਠਾਂ ਰੱਖਣ ਲਈ ਕਿਹਾ। ਪਾਠੀ ਨੇ ਰੌਲਾ ਪਾਇਆ ਤੇ ਲੋਕਾਂ ਨੂੰ ਇਕੱਠਾ ਕੀਤਾ, ਸਾਰੀ ਘਟਨਾ ਬਾਰੇ ਦੱਸਿਆ ਤੇ ਫਿਰ ਦੋਸ਼ੀ ਦੀ ਨੌਜਵਾਨਾਂ ਨੇ ਕੁੱਟਮਾਰ ਵੀ ਕੀਤੀ ਹੈ। ਫਿਰ ਉਹਨਾਂ ਨੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਪੁਲਿਸ ਦੋਸ਼ੀ ਨੂੰ ਥਾਣੇ ਲੈ ਗਈ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਸਾਰੀ ਘਟਨਾ ਗੁਰਦੁਆਰੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜਿਸ ਕਾਰਨ ਸਥਾਨਕ ਲੋਕ ਗੁੱਸੇ ਵਿੱਚ ਨੇ। ਕੈਨੇਡਾ ਦੇ ਮੌਸਮ ਵਿਭਾਗ ਦੇ ਵੱਲੋਂ ਬ੍ਰਿਟਿਸ਼ ਕੋਲੰਬੀਆ ਦੇ ਪਹਾੜੀ ਖੇਤਰ ਫਰੇਜ਼ਰ ਵੈਲੀ ਦੇ ਵਿੱਚ ਇਸ ਹਫ਼ਤੇ ਦੇ ਅੰਤ ਅਤੇ ਅਗਲੇ ਹਫ਼ਤੇ ਦੀ ਸ਼ੁਰੂਆਤ ਤੱਕ ਹੋਰ ਮੀਂਹ ਦੀ ਭਵਿੱਖਬਾਣੀ ਕੀਤੀ ਗਈ ਹੈ। ਭਾਰੀ ਵਰਖਾ ਕਾਰਨ ਐਬਸਟਫੋਰਡ ਦੇ ਕਈ ਇਲਾਕਿਆਂ ਦੇ ਵਿੱਚ ਪਿਛਲੇ ਦਿਨੀ ਜਿਹੜਾ ਪਾਣੀ ਭਰਿਆ ਰਿਹਾ ਤੇ ਹੜ੍ਹ ਦਾ ਪਾਣੀ ਹੁਣ ਹੌਲੀ-ਹੌਲੀ ਘਟਣਾ ਸ਼ੁਰੂ ਹੋ ਗਿਆ ਤੇ ਮੌਸਮ ਵਿਭਾਗ ਦੇ ਅਨੁਸਾਰ ਲਗਾਤਾਰ ਮੀਂਹ ਪੈਣ ਨਾਲ ਪਹਾੜੀ ਢਲਾਣਾਂ ਅਸਥਿਰ ਹੋ ਸਕਦੀਆਂ ਨੇ ਤੇ ਜਿਸ ਨਾਲ ਢਿੱਗਾ ਡਿੱਗਣ ਦਾ ਖਤਰਾ ਵਧਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪ੍ਰਸ਼ਾਸਨ ਨੇ ਨੀਵੇਂ ਇਲਾਕਿਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਾਵਧਾਨ ਰਹਿਣ ਅਤੇ ਮੌਸਮੀ ਚੇਤਾਵਨੀਆਂ ਉੱਤੇ ਧਿਆਨ ਦੇਣ ਦੀ ਅਪੀਲ ਕੀਤੀ ਹੈ। ਅੱਜ ਲਈ ਇੰਨਾ ਹੀ, ਦੁਬਾਰਾ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਧੰਨਵਾਦ।